ਟਾਹਲੀ ਸਾਹਿਬ, ਲੋਕ ਸਭਾ ਚੋਣਾਂ ਚੱਲ ਰਹੀਆਂ ਹੈਗੀਆਂ, ਭਗਵੰਤ ਮਾਨ ਜੀ ਦਾ ਜਿਹੜਾ ਹੈਗਾ ਕੱਲ੍ਹ ਦਾ ਰੋਡ ਸ਼ੋਅ ਹੈਗਾ ਵਾ ਨਕੋਦਰ ਦੇ ਵਿੱਚ, ਕਿੱਦਾਂ ਦੀਆਂ ਤਿਆਰੀਆਂ ਚੱਲ ਰਹੀਆਂ?
ਤੁਹਾਡੇ ਚੈਨਲ ਰਾਹੀਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਪੁਨੀਤ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਲੋਕ ਸਭਾ ਜਲੰਧਰ ਤੋਂ ਉਮੀਦਵਾਰ ਬਹੁਤ ਸਤਿਕਾਰਯੋਗ ਪਰਮ ਕੁਮਾਰ ਟੀਨੂ ਜੀ ਦੇ ਹੱਕ ਦੇ ਵਿੱਚ ਨਕੋਦਰ ਦੇ ਵਿੱਚ ਐਮਐਲਏ ਇੰਦਰਜੀਤ ਕੌਰ ਮਾਨ ਸਾਡੇ ਭੈਣ ਜੀ ਦੇ ਦੇ ਨਾਲ ਹੋ ਕੇ ਰੋਡ ਸ਼ੋਅ ਕਰ ਰਹੇ ਨੇ ਔਰ ਤਿਆਰੀਆਂ ਪੂਰੀਆਂ ਜ਼ੋਰਾਂ ਤੇ ਹੈ। ਡੇਢ ਸੌ ਬੱਸ ਤਕਰੀਬਨ ਪਿੰਡਾਂ ਦੇ ਵਿੱਚੋਂ ਭਰ ਕੇ ਆਵੇਗੀ ਔਰ ਜਿਹੜੇ ਸਾਡੇ ਯੂਥ ਦੇ ਪ੍ਰਧਾਨ ਨੇ, ਯੂਥ ਦੇ ਨੌਜਵਾਨ ਮੁੰਡੇ ਨੇ ਅਮਰ ਟਾਹਲੀ ਜੀ, ਉਹਨਾਂ ਦੇ ਹੱਕ ਦੇ ਵਿੱਚ ਹਜ਼ਾਰਾਂ ਮੁੰਡੇ ਉਸ ਰੋਡ ਸ਼ੋਅ ਦੇ ਵਿੱਚ ਹਿੱਸਾ ਲੈ ਰਹੇ ਨੇ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਤੇ ਜਿਹੜੇ ਭਰੋਸਾ ਪ੍ਰਗਟ ਕਰਦੇ ਨੇ, ਲੋਕ ਸਾਰੇ ਆਪ ਮੁਹਾਰੇ ਆਉਣਗੇ। ਕੋਈ ਇਹ ਨਹੀਂ ਹੈਗਾ ਵੀ ਉਹ ਦਿਹਾੜੀ ਤੇ ਲਿਆਂਦੇ ਲੋਕ ਨਹੀਂ ਹੋਣਗੇ ਔਰ ਤਿਆਰੀ ਪੂਰੀ ਮੁਕੰਮਲ ਹੈ। ਭੈਣ ਜੀ ਇੰਦਰਜੀਤ ਕੌਰ ਮਾਨ ਦੀ ਜਿਹੜਾ ਰੂਟ ਹੋਵੇਗਾ ਉਹ ਤਕਰੀਬਨ ਮਾਰਡੀ ਗੇਟ ਤੋਂ ਲੈ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਤੱਕ, ਸਮਾਂ ਤਿੰਨ ਵਜੇ ਹੋਵੇਗਾ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਾਰੇ ਹਲਕੇ ਦੇ ਲੋਕਾਂ ਨੂੰ, ਖਾਸ ਤੌਰ ਤੇ ਨਕੋਦਰ ਕੰਸਟੀਚੁਐਂਸੀ ਦੇ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਉਹ ਰੋਡ ਸ਼ੋਅ ਦੇ ਵਿੱਚ ਹਿੱਸਾ ਲਓ। ਆਪਣਾ ਸਾਰਿਆਂ ਦਾ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਵਿਚਾਰ ਸੁਣੋ ਔਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜੇ ਉਹ ਕੰਮ ਕਰ ਰਹੇ ਨੇ ਪੂਰੇ ਪੰਜਾਬ ਦੇ ਲੋਕਾਂ ਲਈ, ਦਿਨ ਰਾਤ ਇੱਕ ਕਰ ਰਹੇ ਨੇ, ਸਾਰੇ ਲੋਕਾਂ ਦੀ ਸਹੂਲਤ ਲਈ ਜਿਹੜੇ ਉਹ ਪ੍ਰੋਗਰਾਮ ਉਲੀਕ ਰਹੇ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਰੋਡ ਸ਼ੋਅ ਦੇ ਵਿੱਚ ਵੀ ਹਿੱਸਾ ਲਓ ਔਰ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਜੀ ਨੂੰ ਵੋਟ ਦੇ ਕੇ ਆਪਣਾ ਫਤਵਾ ਦਿਓ, ਤਾਂ ਕਿ ਲੋਕ ਸਭਾ ਦੇ ਵਿੱਚ ਜਾ ਕੇ ਸਾਡਾ ਜਿਹੜਾ ਨੁਮਾਇੰਦਾ ਸਾਡੇ ਪੰਜਾਬ ਦੇ ਨਾਲ ਜੋ ਵਿਤਕਰਾ ਹੋ ਰਿਹਾ ਉਹਦੇ ਲਈ ਆਪਣੀ ਆਵਾਜ਼ ਬੁਲੰਦ ਕਰ ਸਕੇ, ਸਾਡੇ ਪੰਜਾਬ ਦੇ ਮੁੱਦੇ, ਕਿਸਾਨਾਂ ਦੇ, ਕਿਰਤੀ ਮਜ਼ਦੂਰਾਂ ਦੇ, ਦੁਕਾਨਦਾਰਾਂ ਦੇ, ਇੰਡਸਟਰੀ ਦੇ ਜਿੰਨੇ ਮੁੱਦੇ ਆ ਉਹ ਚੱਕ ਸਕੇ।